ਵਿਧਾਨ ਸਭਾ ਹਲਕਾ ਫਤਿਹਗੜ੍ਹ ਚੂੜੀਆਂ ਅੰਦਰ ਪੈਂਦੇ ਪਿੰਡ ਰੂਪੋਵਾਲੀ ਵਿੱਚ ਕਰਵਾਏ ਗਏ ਵਿਕਾਸ ਕਾਰਜਾਂ ਦੀ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿ ਸੀਵਰੇਜ ਬਲੌਕ ਹੋਣ ਦੀ ਵਜ੍ਹਾ ਨਾਲ ਘਰਾਂ ਦਾ ਗੰਦਲਾ ਪਾਣੀ ਗਲੀਆਂ ਵਿੱਚ ਖਲੋਤਾ ਪਿਆ ਹੈ ਤੇ ਉੱਥੇ ਹੀ ਲੋਕਾਂ ਅਤੇ ਸਕੂਲੀ ਬੱਚਿਆਂ ਨੂੰ ਇਸ ਗੰਦਲੇ ਪਾਣੀ ਥਾਣੀ ਲੰਘਣਾ ਪੈਂਦਾ ਹੈ, ਜਿਸ ਨਾਲ ਉਹ ਕਈ ਡੇਂਗੂ ਵਰਗੀਆਂ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ। ਤੇ ਇੱਥੇ ਹੀ ਮੱਛਰ ਅਤੇ ਕਈ ਹੋਰ ਜ਼ਹਿਰੀਲੇ ਜੀਵ ਜੰਤੂ ਪੈਦਾ ਹੋ ਰਹੇ ਹਨ। ਪਰ ਨਾ ਤਾਂ ਪਿੰਡ ਦੇ ਮੋਤਬਰ ਆਗੂ ਵੱਲੋਂ ਤੇ ਨਾ ਹੀ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਇਹਨਾਂ ਪਿੰਡ ਵਾਸੀਆਂ ਦੇ ਕੋਈ ਵੀ ਸਾਰ ਨਹੀਂ ਲਈ ਜਾ ਰਹੀ। ਪਿੰਡ ਵਾਸੀਆਂ ਨੇ ਦੱਸਿਆ ਕਿ ਪਿਛਲੀ ਸਰਕਾਰ ਵੇਲੇ ਇਸ ਪਿੰਡ ਵਿੱਚ ਸੀਵਰੇਜ ਪਾਇਆ ਗਿਆ ਸੀ, ਪਰ ਪਾਣੀ ਦੀ ਨਿਕਾਸੀ ਲਈ ਸਿਰਫ ਚਾਰ ਇੰਚੀ ਦੇ ਪਾਈਪ ਪਾ ਦਿੱਤੇ, ਜਿਸ ਨਾਲ ਉਹ ਹਰ ਰੋਜ਼ ਬਲੌਕ ਰਹਿੰਦੇ ਹਨ ਤੇ ਇੱਥੋਂ ਤੱਕ ਕਿ ਸੀਵਰੇਜ ਪਾਇਆ ਗਿਆ ਸੀ, ਉਹ ਵੀ ਬਲੌਕ ਚੱਲ ਰਿਹਾ ਹੈ। ਉਹਨਾਂ ਕਿਹਾ ਕਿ ਸਾਨੂੰ ਮਜਬੂਰਨ ਰੋਜ਼ਮਰ੍ਹਾ ਦੇ ਕੰਮ ਕਰਨ ਅਤੇ ਸਕੂਲੀ ਬੱਚਿਆਂ ਨੂੰ ਸਕੂਲ ਛੱਡਣ ਲਈ ਇਸ ਗੰਦਲੇ ਪਾਣੀ ਥੱਲੇ ਲੰਘਣਾ ਪੈਂਦਾ ਹੈ, ਜਿਸ ਨਾਲ ਉਹਨਾਂ ਦੇ ਬੱਚਿਆਂ ਨੂੰ ਪੈਰ ਖਰਾਬ ਹੋ ਰਹੇ ਹਨ ਤੇ ਕਈ ਲੋਕ ਭਿਆਨਕ ਬਿਮਾਰੀ ਸ਼ਿਕਾਰ ਹੋ ਰਹੇ ਹਨ। ਪਰ ਕਿਸੇ ਵੀ ਪਿੰਡ ਦੇ ਮੋਤਬਰ ਆਗੂ ਤਾਂ ਨਹੀਂ ਪ੍ਰਸ਼ਾਸਨ ਅਧਿਕਾਰੀ ਨੇ ਕੋਈ ਵੀ ਸਾਰ ਨਹੀਂ ਲਈ। ਉਹਨਾਂ ਦੱਸਿਆ ਕਿ ਸਾਨੂੰ ਰਾਜਨੀਤਿਕ ਪਾਰਟੀਆਂ ਵੱਲੋਂ ਵੋਟ ਬੈਂਕ ਵਜੋਂ ਵਰਤਿਆ ਜਾਂਦਾ ਹੈ, ਪਰ ਵੋਟਾਂ ਲੈਣ ਤੋਂ ਬਾਅਦ ਕੋਈ ਵੀ ਰਾਜਨੀਤਿਕ ਆਗੂ ਤੇ ਨਾ ਹੀ ਪ੍ਰਸ਼ਾਸਨ ਅਧਿਕਾਰੀ ਇਸ ਪਿੰਡ ਵੱਲ ਦੇਖਦੇ ਹਨ। ਪਿੰਡ ਵਾਸੀਆਂ ਨੇ ਪ੍ਰਸ਼ਾਸਨ ਅਧਿਕਾਰੀਆਂ ਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਾਡਾ ਬਲੌਕ ਹੋਇਆ ਸੀਵਰੇਜ ਸਾਫ਼ ਕਰਵਾਇਆ ਜਾਵੇ ਅਤੇ ਜੋ ਸਾਡੀਆਂ ਨਾਲੀਆਂ ਦੇ ਵਿੱਚ ਚਾਰ ਇੰਚੀ ਪਾਈਪ ਪਏ ਹਨ, ਉਹਨਾਂ ਨੂੰ ਹਟਾ ਕੇ ਨਾਲੀਆਂ ਬਣਾ ਦਿੱਤੀਆਂ ਜਾਣ ਤਾਂ ਕਿ ਲੋਕ ਖੁਦ ਆਪੋ ਆਪਣੀਆਂ ਨਾਲੀਆਂ ਸਾਫ਼ ਕਰਕੇ ਸੁੱਕੇ ਪੈਰੀ ਲੰਘ ਸਕਣ। ਉਹਨਾਂ ਦੱਸਿਆ ਕਿ ਸਾਡੇ ਵੱਲੋਂ ਬੀਡੀਪੀਓ ਫਤਿਹਗੜ੍ਹ ਚੂੜੀਆਂ ਨੂੰ ਇਸ ਸੰਬੰਧੀ ਲਿਖਤੀ ਦਰਖਾਸਤ ਦਿੱਤੀ ਗਈ ਹੈ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਕੋਈ ਵੀ ਹਾਲੇ ਤੱਕ ਪ੍ਰਸ਼ਾਸਨ ਅਧਿਕਾਰੀ ਨੇ ਮੌਕੇ ਦਾ ਜਾਇਜ਼ਾ ਨਹੀਂ ਲਿਆ। ਹੁਣ ਦੇਖਣਾ ਇਹ ਹੋਵੇਗਾ ਖਬਰ ਪ੍ਰਕਾਸ਼ਿਤ ਹੋਣ ਤੋਂ ਬਾਅਦ ਸੰਬੰਧਿਤ ਵਿਭਾਗ ਕੁੰਭਕਰਨ ਦੀ ਨੀਂਦ ਤੋਂ ਜਾਗਦਾ ਹੈ ਕਿ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। Bureau report, all Punjab news.
ਭਾਜੀ ਸੰਦੀਪ ਜੀ।
ਕਿਹੜਾ ਪਿੰਡ ਹੈ?
ਇਹ ਪਿੰਡ ਰੂਪੋਵਾਲੀ, ਇਸੇ ਪਿੰਡ ਦੇ।
ਅੱਜ ਪਿੰਡ ਵਾਸੀ ਇੱਥੇ ਇਕੱਤਰ ਹੋਏ, ਕੀ ਮਾਮਲਾ ਕੀ ਹੈ ਜੀ?
ਮਾਮਲਾ ਸਰ ਇਹ ਆ ਵੀ ਅ, ਸਾਡੇ ਨਾ ਇੱਥੇ ਪੋਰੇ ਪਾਏ ਗਏ ਨੇ ਪਹਿਲਾਂ ਪਾਈਪ ਛੋਟੇ ਚਾਰ ਇੰਚ ਵਾਲੇ, ਉਹ ਬਲੌਕ ਹੋ ਗਏ ਨੇ ਬਾਰਿਸ਼ ਕਰਕੇ।
ਅੱਛਾ ਜੀ।
ਹਾਂਜੀ, ਤੇ ਉਹਦੇ ਕਾਰਨ ਪਾਣੀ ਜਿਹੜਾ ਗਲੀਆਂ 'ਚ ਖੁਰ- ਰੁਕ ਗਿਆ ਹੈ। ਇਹਦੇ ਵਿੱਚ ਆਉਣ ਜਾਣ 'ਚ ਬੜੀ ਦਿੱਕਤ ਆ, ਬੱਚੇ ਬਿਮਾਰ ਹੋ ਰਹੇ ਨੇ ਤੇ ਕੋਈ ਜਾ ਨਹੀਂ ਸਕਦਾ, ਕੁਝ ਆ ਨਹੀਂ ਸਕਦਾ, ਕੋਈ ਬਹੁਤ ਪ੍ਰੋਬਲਮ ਆ ਰਹੀ ਹੈ ਸਾਨੂੰ।
ਇਹਦੇ ਸਬੰਧ ਦੇ ਵਿੱਚ ਤੁਸੀਂ ਕਿਸੇ ਬੀਡੀਪੀਓ ਆਫਿਸ, ਪੰਚਾਇਤ ਵਿਭਾਗ ਨੂੰ ਜਾਂ ਕਿਸੇ ਨੂੰ ਦੱਸਿਆ?
ਸਰ, ਦੱਸਣ ਦੀ ਤੇ ਵੈਸੇ ਲੋੜ ਨਹੀਂ, ਸਾਰੇ ਜਿੰਨੇ ਵੀ ਪੰਚਾਇਤ ਮੈਂਬਰ ਕਹਿ ਲਓ ਜਾਂ ਪਿੰਡ ਦੇ ਜਿੰਨੇ ਵੀ ਮੋਤਬਰ ਆਉਂਦੇ ਜਾਂਦੇ ਰਹਿੰਦੇ ਨੇ ਇੱਧਰੋਂ ਦੀ, ਸਾਰਿਆਂ ਨੂੰ ਪਤਾ ਕਿ ਹਾਲਾਤ ਕੀ ਨੇ ਇੱਥੇ ਪਿੰਡ ਦੇ, ਤੇ ਸਾਰਿਆਂ ਨੂੰ ਅਸੀਂ ਕਹਿ ਰਹੇ ਹਾਂ ਕਿ ਸਾਡਾ ਹੱਲ ਕਰ ਦਿਓ, ਕੁਛ ਨਾ ਕੁਛ ਇਹਦਾ ਹੋਣਾ ਚਾਹੀਦਾ।
ਪਿਛਲੀ ਸਰਕਾਰ ਵੇਲੇ, ਕਾਂਗਰਸ ਸਰਕਾਰ ਵੇਲੇ ਬਹੁਤ ਜ਼ਿਆਦਾ ਵਿਕਾਸ ਤੁਹਾਡੇ ਪਿੰਡ ਦਾ ਹੋਇਆ ਸੀ ਤੇ ਅਹ, ਸੀਵਰੇਜ ਵਗੈਰਾ ਪਏ ਸੀ। ਕੀ ਲੱਗਦਾ ਜੀ ਤੁਹਾਨੂੰ?
ਸਰ, ਉਹ ਸੀਵਰੇਜ ਜਿਹੜੇ ਨਾ ਬਲੌਕ ਹੋਏ ਪਏ ਨਾ, ਚਾਰ ਇੰਚੀ ਦੇ ਪੈਪ ਪਏ ਨੇ ਤੇ ਉਹ ਹੀ ਸੀਵਰੇਜ ਬਲੌਕ ਹੋ ਗਿਆ ਨਾ, ਜਿਹਦੇ ਕਰਕੇ ਆ ਪਾਣੀ ਜਿਹੜਾ ਨਾ ਨਿਕਾਸ ਨਹੀਂ ਹੋ ਰਿਹਾ ਕੋਈ।
ਕੀ ਲੱਗਦਾ ਧਾਂਦਲੀ ਹੋਈ ਹੈ ਫਿਰ ਉਹ ਪੈਸੇ ਦੇ ਵਿੱਚ ਖੁਰਦ ਬੁਰਦ ਕੀਤੇ ਗਏ ਨੇ?
ਸਰ, ਅਸੀਂ ਉਸ ਬਾਰੇ ਨਹੀਂ ਕੁਝ ਕਹਿ ਸਕਦੇ, ਬਟ ਇਹ ਗੱਲ ਇਦਾਂ ਕਿ ਇਹ ਜਿਹੜੇ ਅਹ, ਪਾਈਪ ਪੁੱਟ ਕੇ ਨਾ ਛੋਟੇ ਜਿਹੜੇ ਪਾਏ ਹੋਏ ਨੇ, ਅਸੀਂ ਚਾਹੁੰਦੇ ਕਿ ਦੁਬਾਰਾ ਨਾਲੀਆਂ ਚਾਲੂ ਕੀਤੀਆਂ ਜਾਣ, ਕਿਉਂਕਿ ਨਾਲੀਆਂ ਜਿਹੜੀਆਂ ਸਫਾਈ ਕਰਨੀ ਸੌਖੀ ਹੁੰਦੀ ਆ, ਵਿੱਚ ਰੁਕਦਾ ਨਹੀਂ ਕੋਈ, ਬਲੌਕ ਚ ਨਹੀਂ ਹੁੰਦੀ।
ਕਿੰਨੇ ਦਿਨਾਂ ਤੋਂ ਤੁਹਾਨੂੰ ਜਿਹੜੀ ਇਹ ਮੁਸ਼ਕਲ ਆ ਰਹੀ ਹੈ?
ਇਹ ਤੇ ਮਤਲਬ ਦੋ ਸਾਲ ਹੋ ਗਏ ਨੇ, ਆਪਾਂ ਇਦਾਂ ਹੀ ਇਸੇ ਅਹ, ਹਾਲਾਤਾਂ ਨਾਲ ਜੂਝ ਰਹੇ ਹਾਂ। ਹਾਂਜੀ।
ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ?
ਮੰਗ ਇਹ ਕਰਦੇ ਹਾਂ ਕਿ ਸਾਡਾ ਜਿਹੜਾ ਨ- ਨਾਲੀਆਂ ਦਾ ਕੰਮ ਹੈ ਜਿਹੜਾ, ਉਹ ਛੇਤੀ ਤੋਂ ਛੇਤੀ ਹੋ ਜਾਏ, ਕਿਉਂਕਿ ਸਾਡੇ ਜਿਹੜੇ ਬੱਚੇ ਨੇ, ਸਾਡੇ ਬਜ਼ੁਰਗ ਨੇ, ਉਹਨਾਂ ਨੂੰ ਲੰਘਣ ਵਿੱਚ ਬਹੁਤ ਦਿੱਕਤ ਆ, ਬਿਮਾਰੀਆਂ ਫੈਲ ਰਹੀਆਂ ਨੇ, ਮੱਛਰ ਗੰਦਾ ਮੰਦਾ ਆ ਰਿਹਾ, ਬਹੁਤ ਪ੍ਰੋਬਲਮ ਹੋ ਰਹੀ ਹੈ।
ਵਾਸੀ ਤੇ ਇਕੱਤਰ ਹੋਏ, ਕੀ ਮਾਮਲਾ ਕੀ ਹੈਗਾ ਹੈ?
ਮਾਮਲਾ ਭਾਜੀ ਬਹੁਤ ਖਤਰਨਾਕ ਹੈ। ਮਾਮਲਾ ਤਾਂ ਸਾਡੇ ਵਾਸਤੇ ਤਾਂ ਬਹੁਤ ਕੰਮ ਖਰਾਬ ਹੈ। ਦੋ ਸਾਲ ਹੋ ਗਏ ਪਾਣੀ ਚ ਤਰ੍ਹਾਂ ਅਹ ਦੁਕਾਨ ਤੇ ਗਏ ਤੇ ਪਾਣੀ ਚ ਡੁੱਬੇ, ਨਿਆਣੇ ਵੀ ਉਸ ਤਰ੍ਹਾਂ, ਸਕੂਲੇ ਵੀ ਉਸ ਤਰ੍ਹਾਂ ਹੀ ਅਹ, ਲਿਬੜੇ ਤੇ ਲਿਬੜ ਜਾਂਦੇ ਨੇ ਕਈ ਵਾਰ ਬੱਚੇ ਵੀ ਸਕੂਲੇ ਛੱਡਣ ਜਾਈਏ ਤੇ ਤੇ ਪਾਣੀ ਦੇ ਵਿੱਚੋਂ ਦੀ ਲੰਘਦੇ ਨੇ ਬੱਚੇ, ਤੇ ਪਰੋਂ ਵੀ ਡੇਂਗੂ ਹੋ ਗਿਆ ਮੈਨੂੰ ਇਸ ਤਰ੍ਹਾਂ ਹੀ ਅਹ, ਪਾਣੀ ਚ ਲੰਘ ਕੇ, ਗੰਦੇ ਪਾਣੀ ਠਾਣੀ ਤੇ ਸਾਰੇ ਪੈਰ ਖਰਾਬ ਹੋ ਜਾਂਦੇ, ਬਹੁਤ ਮੰਦਾ ਹਾਲ ਹੈ।
ਪੈਰ ਖਰਾਬ ਹੋ ਜਾਂਦੇ ਆ।
ਤੇ ਅਸੀਂ ਤੇ ਉਹ ਮੰਗ ਕਰਦੇ ਸਾਡੇ ਆ ਇੰਨਾ ਕੁ ਕੰਮ ਕੀਤਾ ਜਾਏ। ਪਾਣੀ ਸਾਰਿਆਂ ਨੂੰ ਪਰੋਂ ਵੀ ਭਾਜੀ ਫੋਟੋਆਂ ਲੱਥੀਆਂ ਸੀ, ਕੋਈ ਕੰਮ ਨਹੀਂ ਹੋਇਆ।
ਕਦੀ ਕਿਸੇ ਨੇ ਤੁਹਾਡੀ ਆਣ ਕੇ ਸਾਰ ਨਹੀਂ ਲਈ? ਨਹੀਂ, ਸਾਰ ਨਹੀਂ ਕੋ ਲੈਂਦਾ ਤੁਹਾਡੇ ਪਿੰਡ ਦਾ ਕੋਈ ਮੋ-
ਨਾ, ਕੋਈ ਸਾਰ ਨਹੀਂ ਲੈਣ ਡਿਆ, ਸਾਡੇ ਨਹੀਂ ਕੋਈ ਸਾਰ ਲੈਣ ਡਿਆ। ਵੋਟਾਂ ਵਾਰੀ ਆਉਂਦੇ ਨਾ,
ਵੋਟਾਂ ਲੈਣ ਆ ਜਾਂਦੇ ਆ ਤੇ ਇਸ ਤਰ੍ਹਾਂ ਕੋਈ ਗੱਲ ਨਹੀਂ ਕਰਦਾ।
ਜਦੋਂ ਮੰਨ ਲਓ ਬੱਚੇ ਸਕੂਲ ਜਾਂਦੇ, ਗੰਦੇ ਪਾਣੀ ਤੇ ਲੰਘ ਜਾਂਦੇ,
ਇਸ ਤਰ੍ਹਾਂ ਹੀ ਲੰਘਦੇ ਇੱਥੇ ਨਾ ਕਈ ਚੁੱਕ ਕੇ ਲੰਘਾਏ ਦੇ ਤੇ ਕਈ ਵਾਰ ਇੱਕਦਮ ਮੈਂ ਆਪ ਡਿੱਗ ਪਏ ਲੱਗੀ ਲੰਘਾ, ਮੁੰਡੇ ਨੂੰ ਲੰਘਾਉਂਦੇ ਲੰਘਾਉਂਦੇ
ਆਹ ਚੁੱਕ ਚੁੱਕ ਕੇ ਲੰਘਾਈਦਾ ਬੱਚਿਆਂ ਨੂੰ।
ਉਹਨਾਂ ਦੇ ਪੈਰ ਵਗੈਰਾ ਵੀ ਖਰਾਬ ਹੁੰਦੇ ਨੇ।
ਪੈਰ ਵੀ ਹੋ ਜਾਂਦੇ ਆ। ਤੇ ਪੈਰ
ਕੋਈ ਕਿਸੇ ਨੂੰ ਕੋਈ ਬਿਮਾਰੀ, ਕੋਈ ਭਿਆਨਕ ਬਿਮਾਰੀ, ਜਿਸ ਤਰ੍ਹਾਂ ਗੰਦਾ ਪਾਣੀ ਉਹ ਫੈਲਣ ਦਾ ਡਰ?
ਬਥੇਰੀ ਹੋਈ ਆ। ਸਾਡੀ ਵਹੁਟੀ, ਉਹਦੇ ਪੈਰ ਖਰਾਬ ਹੋਏ ਨੇ। ਮੇਰੇ ਪਰੋਂ ਡੇਂਗੂ ਹੋ ਗਿਆ ਸੀ, ਇੱਕ ਆਹ ਮੁੰਡੇ ਨੂੰ ਹੋਇਆ, ਉਹ ਖਲੋਤਾ ਲੀਲੀ ਚੱਲ ਸਟਰੀਟ ਤੇ ਉਹਨੇ ਬਿਮਾਰ ਹੋ ਗਿਆ ਡੇਂਗੂ। ਪਾਣੀ ਅਸੀਂ ਮੰਗ ਇਹੋ ਕਰਨੇ ਵੀ ਸਾਡੀਆਂ ਨਾਲੀਆਂ ਵਧੀਆ ਬਣਾਈਆਂ ਜਾਣ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਨੂੰ?